ਕਿਸ਼ੋਰੀ ਲਾਲ ਕਸਾਈ, ਜਿਸ ਨੂੰ ਪਹਿਲਾਂ ਮੌਤ ਦੀ ਸਜ਼ਾ ਹੋਈ, ਫਿਰ ਉਮਰ ਕੈਦ 'ਚ ਤਬਦੀਲ ਹੋਈ, ਉਹ ਛੁਰੇ ਨਾਲ ਸਿੱਖਾਂ ਦੇ ਗਲੇ ਕੱਟਦਾ ਹੈ ਤੇ ਮੁੜ ਕੇ ਛੁਰੇ ਨੂੰ ਜ਼ੁਬਾਨ ਦੇ ਨਾਲ ਖੂਨ ਚੱਖਦਾ ਹੈ। ਇੱਕ ਬੱਚਾ ਗੁੱਤ ਕਰਕੇ ਜਾ ਰਿਹਾ ਸੀ, ਮਾਂ ਨੇ ਗੁੱਤ ਕਰਤੀ ਹੋਣੀ ਕਿ ਸ਼ਾਇਦ ਜਾਨ ਬਚ ਜਾਵੇ, ਕਿਉਂਕਿ ਬਾਪ ਮਾਰਿਆ ਜਾ ਚੁੱਕਾ ਸੀ। ਤੇ ਉਸ ਬੱਚੇ ਨੂੰ ਹਿੰਸਕ ਭੀੜਾਂ ਨੇ ਫੜ ਲਿਆ। ਸ਼ਨਾਖਤ ਲਈ ਕੱਪੜੇ ਉਤਾਰ ਕੇ ਵੇਖਿਆ ਗਿਆ ਕਿ ਮੁੰਡਾ ਹੈ ਜਾਂ ਕੁੜੀ। ਜਦੋਂ ਪਤਾ ਲੱਗਾ ਮੁੰਡਾ ਹੈ, ਤੇ ਕਹਿੰਦੇ, "ਕਿੱਧਰ ਜਾ ਰਿਹਾ?" ਉਹਨੇ ਇਸ਼ਾਰਾ ਕੀਤਾ, ਬਾਪ ਦੀ ਲਾਸ਼ ਪਈ ਸੀ, ਉੱਥੇ ਮਾਰ ਕੇ ਉੱਥੇ ਸੁੱਟ ਦਿੱਤਾ ਗਿਆ, ਛੋਟਾ ਜਿਹਾ ਬੱਚਾ।
ਓ ਵਾਹਿਗੁਰੂ।
ਡਾਕਟਰ ਅਸ਼ੋਕ, ਗੱਲ ਕਰਨੀ ਬੜੀ ਜ਼ਰੂਰੀ ਹੈ, ਤਰਲੋਕਪੁਰੀ ਦਾ। ਜੀ। ਡਾਕਟਰ, ਅੱਖਾਂ ਦਾ ਸਰਜਨ, ਆਈ ਟ੍ਰਾਂਸਪਲਾਂਟ ਕਰਦਾ ਹੈ। ਕਿੰਨਾ ਸੁਨਹਿਰੀ ਮੌਕਾ ਹੈ ਕਿ ਉਹ ਜਿਹੜੇ ਸਿੱਖ ਸੜਕਾਂ ਤੇ ਤੜਫ ਰਹੇ ਨੇ, ਉਹਨਾਂ ਦੀ ਅੱਖਾਂ ਕੱਢ ਰਿਹਾ ਕਿ ਟ੍ਰਾਂਸਪਲਾਂਟ ਕਰਕੇ ਪੈਸੇ ਕਮਾਏ ਜਾ ਸਕਣ, ਡਾਕੂਮੈਂਟਡ ਹੈ। ਜਿਸ ਗੋਦ ਦੇ ਵਿੱਚ ਕਦੀ ਉਹ ਬੱਚੇ ਬੈਠ ਕੇ ਖੇਡਿਆ ਕਰਦੇ ਸੀ, ਉਹਨਾਂ ਲੱਤਾਂ ਨੂੰ ਵੱਢਿਆ ਜਾ ਰਿਹਾ। ਜਿਹੜੀਆਂ ਬਾਹਾਂ ਦੇ ਵਿੱਚ ਕਦੀ ਉਹ ਪੁੱਤ ਖੇਡਿਆ ਕਰਦਾ ਸੀ, ਉਹਨਾਂ ਬਾਹਾਂ ਨੂੰ ਤੋੜਿਆ ਜਾ ਰਿਹਾ, ਜਿਸਮ ਤੋਂ ਵੱਖ ਕੀਤਾ ਜਾ ਰਿਹਾ। ਛੋਟੇ ਕੋਲੋਂ ਨਹੀਂ ਰਿਹਾ ਗਿਆ, ਹਰਕੀਰਤ ਕੋਲੋਂ। ਉਹਨੇ ਆਪਣੇ ਬਾਪ ਦੇ ਉੱਪਰ ਆ ਕੇ ਸਿੱਧਾ ਲੇਟ ਗਿਆ ਕੋਠੇ ਉੱਤੇ ਉਤਰ ਕੇ, ਤੇ ਭੀੜ ਚੋਂ ਆਵਾਜ਼ ਆਈ, "अच्छा हुआ एक सरदार और मिल गया।" ਡਾਕੂਮੈਂਟਡ ਹੈ।
ਇਹ ਆਡੀਓ ਰਿਕਾਰਡਿੰਗ ਹੈ?
ਨਹੀਂ, ਨਹੀਂ, ਆਡੀਓ ਨਹੀਂ, ਲਿਖਤ ਦੇ ਵਿੱਚ ਗਵਾਹਾਂ ਦੇ ਬਿਆਨ। "अच्छा हुआ एक सरदार और मिल गया।" ਬੱਚੇ ਦੇ ਤਿੰਨ ਟੁਕੜੇ ਕੀਤੇ ਜਾਂਦੇ ਨੇ। ਰੋਹਤਕ ਤੋਂ ਇੱਕ ਟ੍ਰੇਨ ਆਉਂਦੀ ਹੈ, ਜਿਹਦੇ ਵਿੱਚ ਹਿੰਸਕ ਭੀੜ ਜਿਹੜੀ ਹੈ ਬਹੁਤ ਕੁਝ ਲੈ ਕੇ ਆਉਂਦੀ ਹੈ। ਖੈਰ, ਉਸ ਹਿੰਸਕ ਭੀੜ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। 500 ਸਿੱਖ ਪਰਿਵਾਰਾਂ ਦੇ ਮਰਦ ਮੈਂਬਰਾਂ ਦੇ ਵਿੱਚੋਂ ਇੱਕ ਵੀ ਨਹੀਂ ਬਚਦਾ। ਰਾਤ ਨੂੰ ਫਿਰ ਭੀੜਾਂ ਸ਼ਰਾਬ ਪੀ ਕੇ ਆ ਗਈਆਂ। ਫਿਰ ਚਾਹੇ ਬੱਚੀ ਸੀ, ਚਾਹੇ ਬਜ਼ੁਰਗ ਸੀ ਤੇ ਚਾਹੇ ਜਵਾਨ ਸੀ, ਸਾਰਿਆਂ ਦੇ ਨਾਲ ਸਮੂਹਿਕ ਬਲਾਤਕਾਰ ਹੋਇਆ। ਬਜ਼ੁਰਗ ਔਰਤਾਂ ਦੇ ਨਾਲ 15-15 ਜਣਿਆਂ ਨੇ ਰਾਤ ਰੇਪ ਕੀਤਾ।
ਵਾਹਿਗੁਰੂ।
ਬੱਚੀਆਂ ਦੇ ਨਾਲ ਰੇਪ ਕੀਤਾ। ਉਹ ਬੱਚੀਆਂ ਉੱਥੋਂ ਲਾਪਤਾ ਵੀ ਹੋਈਆਂ, ਜਿਹੜੀਆਂ ਬਾਅਦ ਚ ਕੁਝ ਤਾਂ ਅਜੇ ਤੱਕ ਵੀ ਲੱਭ ਨਹੀਂ ਸਕੀਆਂ।
ਅਜੇ ਤੱਕ?
ਅਜੇ ਤੱਕ ਵੀ ਲੱਭ ਨਹੀਂ ਸਕੀਆਂ।
ਜਿਨ੍ਹਾਂ ਨੇ ਕੀਤਾ, ਕੀ ਉਹ ਆਮ ਜਨਤਾ ਸੀਗੀ ਜਾਂ ਉਹਨਾਂ ਵਿੱਚ ਪੁਲਿਸ ਪ੍ਰਸ਼ਾਸਨ ਵੀ ਇਨਵੋਲਵ ਸੀਗਾ?
ਪੁਲਿਸ ਪ੍ਰਸ਼ਾਸਨ ਨੇ ਪੂਰੀ ਮਦਦ ਕੀਤੀ। ਤੁਸੀਂ ਵੇਖੋਗੇ ਕਿ ਇਹਨਾਂ
ਰੇਪ ਕਰਨ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਸੀ?
ਹਾਂ, ਉਹਦੀ ਮਦਦ ਤੁਸੀਂ ਇਸ ਕਰਕੇ ਮੰਨੋਗੇ ਕਿ ਪਹਿਲੀ ਗੱਲ ਤੇ ਪੁਲਿਸ ਲੋਕਾਂ ਨੂੰ ਕਹਿ ਰਹੀ ਹੈ, ਤੁਸੀਂ ਘਰਾਂ 'ਚ ਚਲੇ ਜਾਓ, ਤੁਹਾਨੂੰ ਕੋਈ ਖਤਰਾ ਨਹੀਂ। ਫਿਰ ਜਦੋਂ ਭੀੜਾਂ ਆਉਂਦੀਆਂ ਨੇ, ਪੁਲਿਸ ਉਹਨਾਂ ਨੂੰ ਸੁਰੱਖਿਆ ਦੇ ਰਹੀ ਹੈ।
ਇੱਕ ਪੁਲਿਸ ਅਫਸਰ ਖੁਸ਼ਹਾਲ ਸਿੰਘ ਆਪਣਾ ਸਰਵਿਸ ਰਿਵਾਲਵਰ ਜਿਹੜਾ ਹੈ, ਉਹ ਇੱਕ ਦੰਗਾਕਾਰੀ ਨੂੰ, ਇੱਕ ਉਸ ਅਨਸਰ ਨੂੰ ਦੇ ਰਿਹਾ ਹੈ ਕਿ ਤੂੰ ਫਾਇਰ ਕਰ। ਪੁਲਿਸ ਆਫੀਸਰ ਔਨ ਰਿਕਾਰਡ ਹੈ। ਸਿੱਖਾਂ ਦੇ ਜਿਹੜੇ ਘਰ ਸੀ, ਉੱਥੇ 25 ਵੈਪਨ ਲਾਇਸੈਂਸ ਸੀ ਤੇ ਇਨ ਡਾਕੂਮੈਂਟ।
ਠੀਕ ਹੈ ਜੀ।
25। ਤੇ ਉਹਨਾਂ 25 ਪਰਿਵਾਰਾਂ ਦੇ ਮਰਦਾਂ ਨੂੰ ਹਥਿਆਰਾਂ ਸਮੇਤ ਥਾਣੇ 'ਚ ਬੰਦ ਕਰ ਦਿੱਤਾ ਗਿਆ ਕਿ ਉਹ ਕਿਤੇ ਆਪਣੀ ਆਤਮ ਰੱਖਿਆ ਨਾ ਕਰ ਸਕਣ। ਸਰਦਾਰ ਬਾਬੂ ਸਿੰਘ ਦੀ ਅਗਵਾਈ ਬੜੀ ਅਹਿਮ ਹੈ। ਉਹਨਾਂ ਨੇ ਇਹ ਗੱਲ ਲਿਆਂਦੀ ਕਿ ਉਸ ਵੇਲੇ ਅਮਿਤਾਭ ਬੱਚਨ ਨੇ "खून का बदला खून से लेंगे" ਨਾਮ ਦਾ ਜਿਹੜਾ ਨਾਅਰਾ ਮਾਰਿਆ ਸੀ। ਮੈਨੂੰ ਨਹੀਂ ਲੱਗਦਾ ਕਿ ਅਮਿਤਾਭ ਬੱਚਨ ਦੀ ਉਹ 'ਚ ਸ਼ਮੂਲੀਅਤ ਨਾ ਹੋਵੇ, ਕਿਉਂਕਿ ਬਹੁਤ ਸਾਰੇ ਗਵਾਹਾਂ ਨੇ ਉਹਦਾ ਨਾਮ ਲਿਆ ਹੋਇਆ।
ਪਰ ਉਸ ਤੋਂ ਬਾਅਦ ਦਿਲਜੀਤ ਦਾ ਉਹਦੇ ਪੈਰ ਛੂਹਣਾ, ਤੁਸੀਂ ਇਸ ਕਿਰਿਆ ਨੂੰ ਕਿਵੇਂ ਵੇਖਦੇ ਹੋ?
ਮੈਂ ਇਸ ਨੂੰ ਠੀਕ ਨਹੀਂ ਸਮਝਦਾ। ਵਾਈਟ ਫਾਸਫੋਰਸ ਇੱਕ ਐਵੇਂ ਦਾ ਕੈਮੀਕਲ ਹੈ ਕਿ ਜਦੋਂ ਵੀ ਉਹ ਆਕਸੀਜਨ ਦੇ ਟੱਚ 'ਚ ਆਉਂਦਾ ਹੈ, ਉਹਨੂੰ ਅੱਗ ਲੱਗਦੀ ਹੈ ਤੇ ਜਿਹੜਾ ਟੈਂਪਰੇਚਰ ਪ੍ਰੋਡਿਊਸ ਕਰਦਾ ਹੈ, ਉਹ 816 ਸੈਂਟੀਗ੍ਰੇਡ ਹੁੰਦਾ ਹੈ। ਬੰਦੇ ਤੇ ਸੁੱਟਿਆ ਜਾਵੇ ਤੇ ਹੱਡੀਆਂ ਵੀ ਨਾਲ ਹੀ ਪਿਘਲ ਜਾਂਦੀਆਂ ਮੋਮ ਦੇ ਵਾਂਗ। ਇੰਨੀ ਵੱਡੀ ਮਾਤਰਾ ਦੇ ਵਿੱਚ। ਇਹ ਤੇ ਵੇਖੋ ਸਾਨੂੰ ਤੇਲ ਦੇ ਤੇ ਸਰੋਤ ਮਿਲ ਗਏ ਕਿ ਤੇਲ ਡਿਪੂਆਂ ਨੂੰ ਬਕਾਇਦਾ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਸਿੱਖਾਂ ਦੇ ਘਰਾਂ ਨੂੰ ਸਾੜਨ ਦੇ ਵਾਸਤੇ ਮਿੱਟੀ ਦਾ ਤੇਲ, ਕੈਰੋਸੀਨ ਜਿੰਨਾ ਚਾਹੀਦਾ, ਜਿੰਨਾ ਮੰਗਦੇ ਨੇ, ਦੇ ਦਿਓ।
ਕਿੱਥੋਂ ਆਇਆ?
ਹਿੰਦੁਸਤਾਨ ਟਾਈਮਸ ਤੇ ਟਾਈਮਸ ਆਫ ਇੰਡੀਆ ਦੇ ਗਿਰੀ ਲਾਲ ਜੈਨ ਤੇ ਐਨ.ਐਸ. ਮੈਨਨ, ਉਹ ਲਿਖਦੇ ਕੀ ਨੇ? ਪਹਿਲੀ ਵਰਡਿੰਗ ਹੈ ਕਿ ਹਿੰਦੂਆਂ ਦੇ ਸਬਰ ਦਾ ਪਿਆਲਾ ਭਰ ਚੁੱਕਾ, ਸਿੱਖਾਂ ਨੂੰ ਇਹ ਭੁਗਤਣਾ ਹੀ ਪੈਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ ਤੁਸੀਂ?
ਠੀਕ ਠਾਕ, ਵਧੀਆ।